Waheguru ਜੀ ਵਾਹਿਗੁਰੂ ਵਾਹਿਗੁਰੂ।
ਕਪੂਰਥਲੇ ਵੱਲੋਂ ਸੱਦਾ ਪੱਤਰ। ਸਭ ਗੁਰੂ ਨਾਨਕ ਲੇਵਾ ਸੰਗਤ ਨੂੰ ਅਸੀਂ ਹਰ ਸਾਲ ਉਸ ਅਕਾਲ ਪੁਰਖ ਦੀ ਜੋ ਰਚੀ ਹੋਈ ਬਾਣੀ, ਧੁਰ ਕੀ ਬਾਣੀ, ਉਸ ਨਾਲ ਜੋੜਨ ਵਾਸਤੇ ਜੋ ਚਾਲੀ ਮੁਕਤੇ ਸਮੂਹ ਸ਼ਹੀਦਾਂ ਨੂੰ ਯਾਦ ਕਰਦੇ ਹਾਂ। ਇਹ ਸ਼ਹੀਦਾਂ ਦੀ ਯਾਦਾਂ ਨੂੰ ਸਾਨੂੰ ਕੋਈ ਛੱਤੀਵਾਂ ਮੇਲਾ ਤਕਰੀਬਨ ਹੋ ਚੁੱਕਿਆ ਹੈ। ਇਲਾਕੇ 'ਚ, ਪੰਜਾਬ 'ਚ ਸਭ ਤੋਂ ਵੱਡਾ ਮੇਲਾ ਇਹ ਸਾਡਾ ਦੁਨੀਆ ਨੂੰ ਪ੍ਰੇਰ ਕੇ ਉਸ ਗੁਰਸਿੱਖੀ ਸਿਧਾਂਤ ਨਾਲ ਜੋੜਨਾ, ਜਿਨ੍ਹਾਂ ਸਾਡੇ ਵਾਸਤੇ ਬਹੁਤ ਵੱਡੀਆਂ ਕੁਰਬਾਨੀਆਂ ਕਰਕੇ ਇਸ ਕੜਕਦੀ ਠੰਡ ਵਿੱਚ ਸਾਹਿਬ ਗੁਰੂ ਨਾਨਕ ਜੀ ਦਸਵੇਂ ਪਾਤਸ਼ਾਹ ਨੰਗੀ ਪੈਰੀਂ, ਮਾਤਾ ਗੁਜਰ ਕੌਰ, ਜਿਨ੍ਹਾਂ ਨੇ ਠੰਡੇ ਬੁਰਜਾਂ ਵਿੱਚ ਵੀ ਆਪਣੇ ਆਪ ਨੂੰ, ਬੱਚਿਆਂ ਨੂੰ ਆਪਣੀ ਗੋਦ ਵਿੱਚ ਲੈ ਕੇ ਨੀਹਾਂ 'ਚ ਖਿਲਾਰ ਕੇ, ਤੋ ਅਸੀਂ ਇਸ ਮਾਘ ਦੇ ਮਹੀਨੇ ਨੂੰ ਮਾਘ ਮੰਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਨ ਸਭਨਾ ਨੂੰ ਕਰ ਦਾਨ। ਦਸਵੇਂ ਪਾਤਸ਼ਾਹ ਦਾ ਜੋ ਬਚਨ ਹੈ ਕਿ ਇਸ ਮਹੀਨੇ ਵਿੱਚ ਕੋਈ ਵੀ ਯਾਦ ਕਰੇਗਾ, ਉਸ ਨੂੰ ਮੁਕਤੀ ਮਿਲੇਗੀ। ਇਹ ਮੁਕਤੀ ਦਾ ਮਹੀਨਾ ਮੰਨਿਆ ਜਾਂਦਾ ਸਾਡੇ ਸਿੱਖ ਪੰਥ ਵਿੱਚ। ਇਸ ਕਰਕੇ ਅਸੀਂ ਇਹ ਸਾਰੀ ਸੰਗਤ ਨੂੰ ਪ੍ਰੇਰਿਤ ਕਰਕੇ ਹਰਿ ਨਰਾਇਣ ਪੁਰੀ ਗੁਰੂ ਘਰ ਹਮੀਰਾ ਕਪੂਰਥਲੇ ਵੱਲੋਂ ਸੱਦਾ ਪੱਤਰ ਭੇਜਦੇ ਹਾਂ ਕਿ ਸਾਰੀ ਸੰਗਤ ਨੂੰ ਇੱਕ ਮਹੀਨਾ ਜਾਪ ਕਰਾਉਂਦੇ ਹਾਂ, ਜੋ ਅੰਮ੍ਰਿਤ ਵੇਲੇ ਉੱਠ ਕੇ ਪੰਜ ਵਜੇ ਤੋਂ ਛੇ ਵਜੇ ਤੱਕ ਵਾਹਿਗੁਰੂ ਗੁਰੂ ਮੰਤਰ ਦਾ ਜਾਪ ਕਰਦੇ ਹਨ। ਖੰਡ ਜਾਪ ਨਿਰੰਤਰ ਚੱਲਦੇ ਸਨ, ਜੋ ਖੰਡ ਪਾਠਾਂ ਦੀ ਸੇਵਾ ਸਾਡੇ ਦੇਸ਼ ਪਰਦੇਸਾਂ ਵਿੱਚੋਂ ਇਲਾਕੇ ਦੀਆਂ ਸੰਗਤਾਂ ਵੱਲੋਂ ਪ੍ਰੇਰਿਤ ਕੀਤਾ ਜਾਂਦਾ ਹੈ। ਲੇਕਿਨ ਸਾਰੇ ਲੰਗਰ ਦੀ ਸੇਵਾ ਵੀ ਸੰਗਤਾਂ ਹੀ ਕਰਦੀਆਂ ਨੇ। ਹੋਰ ਜਿੰਨੀ ਵੀ ਸੇਵਾ ਹੈ, ਕੁਝ ਸੰਗਤਾਂ ਬੱਸਾਂ ਤੇ ਆਉਂਦੀਆਂ ਨੇ, ਕਾਰਾਂ ਤੇ ਆਉਂਦੀਆਂ ਨੇ। ਸਵੇਰੇ ਕੋਈ ਸਾਡਾ ਇਹ ਜਿਹੜਾ ਜੋ ਵੀ ਨਾਮ ਜਪਣ ਦਾ ਸਤਿਗੁਰੂ ਜੀ ਦੀ ਬਖਸ਼ਿਸ਼ ਹੋਈ ਹੈ, ਇਹ ਸਾਨੂੰ ਸਾਹਿਬ ਸੱਚੇ ਪਾਤਸ਼ਾਹ ਵੱਲੋਂ, ਆਪ ਜੀ ਵੱਲੋਂ ਬਰਕਤ ਮਿਲੀ, ਕਿਰਪਾ ਮਿਲੀ, ਤਾਂ ਹੀ ਨਾਮ ਜਪ ਕੇ ਅਸੀਂ ਪੰਜ ਛੇ ਸੌ ਆਦਮੀ ਸਵੇਰੇ ਸਾਡੇ ਪਹੁੰਚ ਜਾਂਦਾ ਇੱਥੇ ਚਾਰ ਵਜੇ। ਲੇਕਿਨ ਅਸੀਂ ਉਹਨਾਂ ਨੂੰ ਇਹੀ ਦੱਸਦੇ ਹਾਂ ਕਿ ਸ਼੍ਰੋਮਣੀ ਗੁਰੂ ਨਾਨਕ ਜੀ ਅਕਾਲ ਪੁਰਖ ਦੇ ਨਾਲ ਜੁੜੋ ਕਿ ਮੈਂ ਆਇਆਂ ਨੂੰ ਜੀ ਆਇਆਂ, ਜਿਹੜੇ ਸਾਡੇ ਬਚਨ ਲੈਣ ਵਾਸਤੇ, ਸੁਣਨ ਵਾਸਤੇ, ਲੋਕਾਂ ਤੱਕ ਪਹੁੰਚਾਉਣ ਵਾਸਤੇ ਤੁਸੀਂ ਆਏ ਹੋ। ਆਪ ਬਖਸ਼ਿਸ਼ ਕਰੇ, ਸਾਡੀ ਸੇਵਾ ਇੱਥੇ ਇਸੇ ਤਰ੍ਹਾਂ ਚੱਲਦੀ ਰਹੇ। ਤਾਂ ਆਪ ਇਹ ਗਿਆਰਾਂ ਤਰੀਕ ਨੂੰ ਭੋਗ ਪਾਏ ਜਾਣਗੇ। ਖੰਡ ਜਾਪ ਜੋ ਹੋ ਰਹੇ ਨੇ, ਇਹ ਤਕਰੀਬਨ ਖੰਡ ਜਾਪ ਜ਼ਿਆਦੇ ਵੀ ਕਈ ਵਾਰੀ ਹੋ ਜਾਂਦੇ, ਜੇ ਜ਼ਿਆਦੇ ਹੋ ਜਾਣ ਤੇ ਫਿਰ ਅਸੀਂ ਵਿਸਾਖੀ ਨੂੰ ਕੁਛ ਭੋਗ ਪਾ ਲੈਂਦੇ ਹਾਂ। ਲੇਕਿਨ ਇਹ ਅਸੀਂ ਓਨੀ ਕੁ ਮਰਜ਼ਾਦਾ, ਜਿੰਨੀ ਕਿ ਸਾਡੇ ਕੋਲ ਮਰਜ਼ਾਦਾ ਰਹਿਤ ਰਹੇ, ਓਨੀ ਕੁ ਅਸੀਂ ਖੰਡ ਜਾਪ ਸੌ ਹੋ ਜਾਏ, ਇੱਕ ਸੌ ਇੱਕ ਹੋ ਜਾਏ, ਸੱਤਰ ਹੋ ਜਾਣ, ਸੱਠ ਹੋ ਜਾਣ, ਜਿੰਨੇ ਵੀ ਕੋਈ ਕਰਾਉਂਦਾ ਚਾਅ ਨਾਲ, ਅਸੀਂ ਕਿਸੇ ਨੂੰ ਮਜਬੂਰ ਨਹੀਂ ਕਰਦੇ ਕਿ ਇੱਥੇ ਭਾਈ ਖੰਡ ਪਾਠ ਕਰਾਓ, ਇੱਥੇ ਆਓ। ਚਾਅ ਨਾਲ ਜੋ ਵੀ ਸ਼ਹੀਦਾਂ ਦੇ ਨਾਂ 'ਤੇ ਕੋਈ ਕਰਵਾਉਂਦਾ, ਉਹਨਾਂ ਨੂੰ ਜੀ ਆਇਆਂ, ਉਹਨਾਂ ਨੂੰ ਬਰਕਤਾਂ ਉਹਨਾਂ ਨੇ ਦੇਣੀਆਂ ਨੇ, ਜਿਨ੍ਹਾਂ ਦੇ ਖੰਡ ਜਾਪ ਨੇ, ਜਿਨ੍ਹਾਂ 'ਤੇ ਬਰਕਤ ਉਹਨਾਂ 'ਤੇ ਬਖਸ਼ਿਸ਼ ਹੋਣੀ ਹੈ। ਇਹ ਤਾਂ ਉਹ ਦਾਤਾ ਦੇਣ ਵਾਲਾ, ਦਾਤੇ ਦਾਤ ਰੱਖੀ ਹੱਥ ਆਪਣੇ ਜਿਸ ਭਾਵੇ ਤਿਸ ਦੇ। ਸੋ ਮੈਂ ਇਸ ਗੱਲ ਨਾਲ ਬਹੁਤ ਧੰਨਵਾਦੀ ਹਾਂ ਤੁਹਾਡਾ ਕਿ ਸਾਡੇ ਇਸ ਗਿਆਰਾਂ ਵਾਲੇ ਪ੍ਰੋਗਰਾਮ ਵਿੱਚ ਐਤਵਾਰ ਦਿਨ ਹੋਵੇਗਾ, ਜਿਹਦੇ ਕੋ ਪਿੰਡਾਂ ਚੋਂ, ਇਲਾਕੇ ਚੋਂ, ਸ਼ਹਿਰਾਂ ਚੋਂ ਸਭ ਦੁਨੀਆ ਇੱਥੇ ਢੁੱਕੀ ਹੋਏਗੀ। ਅਸੀਂ ਸ਼੍ਰੋਮਣੀ ਉਪਦੇਸ਼ ਸਾਰਿਆਂ ਦੇ ਮੁਖ ਚੋਂ ਸੁਣਨਾ ਚਾਹੁੰਦੇ ਹਾਂ, ਸੁਣਾਉਣਾ ਚਾਹੁੰਦੇ ਹਾਂ, ਆਪ ਵੀ ਸੁਣਨਾ ਚਾਹੁੰਦੇ ਹਾਂ, ਸਾਨੂੰ ਕੋਈ ਵੀ ਸੁਣਾਏ। ਸਾਡੀਆਂ ਜੋ ਵੀ ਇੱਥੇ ਜੋ ਵੀ ਪ੍ਰੋਗਰਾਮ ਚੱਲਦਾ ਹੈ, ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਆਸਰੇ 'ਤੇ ਹੀ ਚੱਲਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਭਰਮਾਂ ਭੁਲੇਖਿਆਂ ਚੋਂ ਦੁਨੀਆ ਨੂੰ ਬਾਹਰ ਕੱਢਦੇ ਹਾਂ ਕਿ ਕੋਈ ਵੀ ਮਨੁੱਖ ਹੈ, ਬਹੁਤ ਸਾਰੀ ਅੱਜ ਕੱਲ੍ਹ ਭਰਮਾਂ ਦੀ ਦੁਨੀਆ ਹੈ, ਪਖੰਡਾਂ ਦੀ ਦੁਨੀਆ ਹੈ, ਕਿ ਪਖੰਡਾਂ ਵਿੱਚੋਂ ਬਚਣਾ ਚਾਹੀਦਾ, ਭੇਖ ਦਾ ਸਾਧੂ ਨਹੀਂ ਬਣਨਾ ਚਾਹੀਦਾ ਔਰ ਸੱਚਾਈ ਦਾ ਗੁਰਸਿੱਖ ਬਣਨਾ ਚਾਹੀਦਾ ਅਤੇ ਸੱਚਾਈ ਨਾਲ ਹੀ ਜੁੜ ਕੇ ਆਪਣੇ ਆਪ ਨੂੰ ਲੋਕਾਂ ਵਿੱਚ ਵਿਚਰਨਾ ਚਾਹੀਦਾ। ਜੇ ਆਪਣੇ ਕੋਲ ਕੋਈ ਭੁੱਲ ਹੁੰਦੀ ਹੈ ਤੇ ਸੰਗਤ ਵਿੱਚ ਖਲੋ ਕੇ ਮਾਫੀ ਮੰਗ ਲੈਣੀ ਚਾਹੀਦੀ ਹੈ ਕਿ ਅਸੀਂ ਭੁੱਲ ਗਏ ਹਾਂ, ਸਾਨੂੰ ਸੰਗਤ ਮਾਫੀ ਦੇ। ਇਹ ਨਹੀਂ ਕਿ ਉਹ ਆਪਣੀ ਕੱਟੜਪਨ ਜਗਾਉਂਦਾ ਰਹੇ ਕਿ ਮੈਂ ਸੱਚਾ ਹਾਂ। ਸਾਡੇ ਗੁਰੂ ਗਰੀਬ ਨਵਾਜ ਨੇ ਹਰ ਇੱਕ ਗੱਲ ਤੇ ਉਹਨੇ ਕਿਹਾ ਕਿ ਜੇ ਭੁੱਲ ਹੋ ਜੇ ਤੇ ਸੰਗਤ ਕੋਲੋਂ ਜਾ ਕੇ ਆਪਣੀ ਮਾਫੀ ਮੰਗੋ, ਪਿਛਲੇ ਗੁਨਾਹ ਬਖਸ਼ਾ ਲਓ, ਅੱਗੋਂ ਵਾਸਤੇ ਸੱਚੇ ਮਾਰਗ ਚੱਲਣ ਦਾ ਆਪੇ ਬਲ ਬਖਸ਼ ਦੇਗਾ। ਇਹ ਗਰੀਬ ਨਵਾਜ ਦਾ ਸਾਡੇ ਤੇ ਸਾਰਿਆਂ ਤੇ ਹੁਕਮ ਹੈ ਕਿ ਕੋਈ ਵੀ ਗਲਤੀ ਕਰੇ ਤੇ ਸੰਗਤ ਵਿੱਚ ਬੈਠ ਕੇ ਮਾਫੀ ਮੰਗ ਲਏ। ਇਸ ਕਰਕੇ ਸਾਧ ਸੰਗਤ ਜੀ, ਅਸੀਂ ਕਿਲ੍ਹੇ ਵਾਲੇ ਪਾਤਸ਼ਾਹ ਦੇ ਬੱਝੇ ਹੋਏ ਜੋ ਵੀ ਕਰਦੇ ਹਾਂ, ਜੋ ਉਹਦਾ ਹੁਕਮ ਆਉਂਦਾ ਅਸੀਂ ਉਹਦੇ ਨਾਲ ਹੀ, ਕਿਉਂਕਿ ਉਹਨੇ ਸਮੇਂ ਬਾਰੇ ਆਖਿਆ ਕਿ ਉਡੀਕ ਕਰੋ, ਸਮੇਂ ਦੀ ਉਡੀਕ ਕਰੋ। ਅਸੀਂ ਹਰਦਮ ਸਮੇਂ ਦੀ ਉਡੀਕ ਕਰਦੇ ਹਾਂ। ਇਸ ਕਰਕੇ ਜੀ ਆਇਆਂ ਨੂੰ ਸਾਰਿਆਂ ਨੂੰ ਤੇ ਬਖਸ਼ਿਸ਼ ਹੋ ਜਾਏਗੀ।